ਇਹ ਸਾਡੀ ਸੜਕ ਬਣ ਰਹੀ ਹੈ ਨਵੀਂ। ਇਹ ਪਹਿਲਾਂ ਸ਼ੁਰੂ ਕੀਤੀ, ਫਿਰ ਹੜ੍ਹ ਆ ਗਏ, ਹੜ੍ਹਾਂ ਕਰਕੇ ਕੰਮ ਸਾਡਾ ਰੁਕ ਗਿਆ। ਇਹ ਸੱਤ ਕਿਲੋਮੀਟਰ ਸਮਝ ਲਓ ਕਿ ਸਾਢੇ ਸੱਤ ਕਿਲੋਮੀਟਰ ਲੰਬੀ ਸੜਕ ਹੈ। ਦਸ ਫੁੱਟ ਸੀਗੀ ਇਹ, ਹੁਣ ਅਠਾਰਾਂ ਫੁੱਟ ਕੀਤੀ ਹੈ। ਔਰ ਇਹ ਮੇਰਾ ਖਿਆਲ ਹੈ ਕਿ ਅਗਲੇ ਦਸ ਪੰਦਰਾਂ ਦਿਨ ਦੇ ਵਿੱਚ ਬਣ ਕੇ ਕੰਪਲੀਟ ਹੋ ਜੂਗੀ। ਮਈ ਤੱਕ ਚਾਰ ਸਵੇਰੇ ਸੜਕਾਂ ਹੀ ਸੜਕਾਂ ਹੋ ਜਾਣਗੀਆਂ। ਬਹੁਤ ਵਧੀਆ ਸੜਕਾਂ ਜਿਹੜੀਆਂ ਉਹ ਬਣ ਰਹੀਆਂ, ਸਾਰੇ ਪਾਸੇ ਵਧੀਆ ਕੰਮ ਹੋ ਰਿਹਾ ਕੁਆਲਿਟੀ ਦਾ। ਬਸ ਕੰਮ ਵੇਖਣ ਆਏ ਸੀ ਇਹ ਸਾਡੇ ਠੇਕੇਦਾਰ ਭਰਾ ਨੇ। ਇਹ ਸਾਡੀ ਸੜਕ ਬਣ ਰਹੀ ਹੈ ਨਵੀਂ। ਤੇ ਪਹਿਲਾਂ ਸ਼ੁਰੂ ਕੀਤੀ, ਫਿਰ ਹੜ੍ਹ ਆ ਗਏ, ਹੜ੍ਹਾਂ ਕਰਕੇ ਕੰਮ ਸਾਡਾ ਰੁਕ ਗਿਆ। ਹੁਣ ਇਹ ਦੁਬਾਰਾ ਸ਼ੁਰੂ ਕੀਤੀਆਂ। ਇਹ ਸੱਤ ਕਿਲੋਮੀਟਰ ਸਮਝ ਲਓ ਕਿ ਸਾਢੇ ਸੱਤ ਕਿਲੋਮੀਟਰ ਲੰਬੀ ਸੜਕ ਹੈ। ajnala ਤੋਂ ਚੱਕ ਔਲ ਤੱਕ ਬਹੁਤ ਛੋਟੀ ਸੀਗੀ, ਦਸ ਫੁੱਟ ਸੀਗੀ ਇਹ, ਹੁਣ ਅਠਾਰਾਂ ਫੁੱਟ ਕੀਤੀ ਹੈ। ਔਰ ਇਹ ਮੇਰਾ ਖਿਆਲ ਹੈ ਕਿ ਅਗਲੇ ਦਸ ਪੰਦਰਾਂ ਦਿਨ ਦੇ ਵਿੱਚ ਬਣ ਕੇ ਕੰਪਲੀਟ ਹੋ ਜੂਗੀ। ਇਹਦੇ ਤੇ ਸਾਢੇ ਸੱਤ ਕਰੋੜ ਕਰੀਬ ਪੈਸਾ ਜਿਹੜਾ ਉਹ ਲੱਗਾ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਹੀ ਨਾਲੇ ਦੀਆਂ ਸੜਕਾਂ ਜਿਹੜੀਆਂ, ਅੱਜ ਵੀ ਦਸ ਲਿੰਕ ਰੋਡਾਂ ਦੇ ਨੀਂਹ ਪੱਥਰ ਰੱਖ ਕੇ ਆਏ। ਮਈ ਤੱਕ ਚਾਰ ਸਵੇਰੇ ਸੜਕਾਂ ਹੀ ਸੜਕਾਂ ਹੋ ਜਾਣਗੀਆਂ। ਬਹੁਤ ਵਧੀਆ ਸੜਕਾਂ ਜਿਹੜੀਆਂ ਉਹ ਬਣ ਰਹੀਆਂ, ਸਾਰੇ ਪਾਸੇ ਵਧੀਆ ਕੰਮ ਹੋ ਰਿਹਾ ਕੁਆਲਿਟੀ ਦਾ। ਬਸ ਕੰਮ ਵੇਖਣ ਆਏ ਸੀ ਇਹ ਸਾਡੇ ਠੇਕੇਦਾਰ ਭਰਾ ਨੇ। ਇਹਨਾਂ ਨੂੰ ਕਿਹਾ ਕਿ ਕੰਮ ਨਹੀਂ ਮਾੜਾ ਕਰਨਾ ਬਈ, ਕੰਮ ਵਧੀਆ ਕਰਿਓ, ਤੇ ਕੰਮ ਵਧੀਆ ਕਰ ਰਹੇ। ਨਾਲ ਐਸਡੀਓ ਜੇਈ ਨੂੰ ਲੈ ਕੇ ਆਇਆ ਸੀਗਾ। ਕੰਮ ਵਧੀਆ ਹੋ ਰਿਹਾ, ਸੜਕਾਂ ਦਾ ਕੰਮ ਦੇਖਣ ਲਈ ਆ ਰਹੇ ਆ। ਸਾਰੀਆਂ ਸੜਕਾਂ ਆਪ ਖਲੋ ਕੇ ਕੋਲ ਜਿਹੜੀਆਂ ਬਣਾਉਣੀਆਂ ਤਾਂ ਜੋ ਮਾੜੀਆਂ ਨਾ ਬਣਨ, ਇੱਕ ਦਾ ਸੜਕ ਬਣੇ ਤੇ ਘੱਟੋ ਘੱਟ ਪੰਜ ਸੱਤ ਸਾਲ ਜਿਹੜੇ ਲੰਘ ਜਾਣ। ਸੋ
ਤੁਹਾਡੇ ਵੱਲੋਂ ਬਣਦੀ ਸੜਕ ਦਾ ਵੀ ਜਾਇਜ਼ਾ ਲਿਆ ਗਿਆ ਤੇ ਬਣੀ ਦਾ ਵੀ ਲਿਆ ਗਿਆ, ਕਿਵੇਂ ਦੀ ਗੁਣਵੱਤਾ ਜੀ ਇਹਨਾਂ ਦੀ?
ਨਾ ਮੇਰਾ ਤਾਂ ਸਹੀ ਆ ਬਿਲਕੁਲ। ਅੱਗੇ ਬਣ ਬਣਾ ਕੇ ਆਏ ਜਿਹੜੀ ਉਹ ਵੀ ਦਿਖਾਈ ਇਹਨਾਂ ਨੇ, ਉਹ ਵੀ ਬਹੁਤ ਵਧੀਆ ਤੇ ਇਹ ਵੀ ਵਧੀਆ, ਠੀਕ ਹੈ, ਵਧੀਆ। ਪਰ ਫੇਰ ਵੀ ਜਦੋਂ ਇਹ ਡਨ ਕਰਨਗੇ ਉਦੋਂ ਇੱਕ ਵਾਰ ਅਸੀਂ ਫੇਰ ਚੈੱਕ ਕਰਾਂਗੇ।
ਸੀਐਮ ਸਾਹਿਬ ਨੇ।
ਜਦੋਂ ਸੜਕ ਡਨ ਹੋਊਗੀ ਨਾ, ਫੇਰ ਇੱਕ ਵਾਰ ਇਹਨੂੰ ਸਾਰੀ ਨੂੰ ਚੈੱਕ ਕਰਾਂਗੇ। ਜੇ ਕਿਤੇ ਕੋਈ ਕਮੀ ਰਹੀ ਤੇ ਇਹਨਾਂ ਨੂੰ ਕਹਾਂਗੇ ਕਮੀ ਪੂਰੀ ਕਰੋ।